ਜ਼ੁਬਾਨੋਂ ਗੁੰਗਾ, ਕੰਨੋਂ ਬੌਲਾ, ਢਿੱਡੋਂ ਭੁੱਖਾ ਰਹਿ ਰਹਿ ਕਰ ਰਿਹਾ ਹੈ ਇਹ ਨੌਜਵਾਨ ਬਾਡੀ ਬਿਲਡਿੰਗ।
ਬਾਈ ਕਹਿ ਰਹੇ ਹੈ ਕਿ ਇਨਾਮ ਬਹੁਤ ਮਿਲੇ ਹੈ ਪਰ ਕੋਈ ਪੈਸਾ ਕੋਈ ਨਹੀਂ ਮਿਲਿਆ। ਰੋਣਾ ਰੋਣਾ ਆਉਂਦਾ? ਹਾਂ।
ਰੋ ਰੋ ਪਾਉਂਦਾ ਹੈ ਸਰਕਾਰ ਅੱਗੇ ਦੁਹਾਈਆਂ।
ਤੇ ਬਾਈ ਕਹਿ ਰਿਹਾ ਹੈ ਇਨਾਮ ਬਹੁਤ ਨੇ ਮੇਰੇ ਕੋਲੇ, ਖਾਣ ਨੂੰ ਰੋਟੀ ਨਹੀਂ, ਖੁਰਾਕ ਖੁਰਾਕ ਪੂਰੀ ਹੋ ਜਾਂਦੀ ਹੈ। ਹਾਂ, ਕੋਈ ਬਾਈ ਨੂੰ ਕੰਮ ਤੇ ਰੱਖਦਾ ਨਹੀਂ?
ਬਾਈ ਇੱਕ ਤਾਂ ਜੀ ਇਹਨੂੰ ਸੁਣਦਾ ਨਹੀਂ, ਬੋਲ ਨਹੀਂ ਸਕਦਾ, ਸੋ ਇਸ ਕਰਕੇ ਇਹਨੂੰ ਕੋਈ ਕੰਮ ਤੇ ਰੱਖਦਾ ਨਹੀਂ ਜੀ।
ਹਾਂ, ਅੱਛਾ,
ਕੋਈ ਕੰਮ ਤੇ ਵੀ ਨਹੀਂ ਰੱਖਦਾ ਇਸ ਵੀਰ ਨੂੰ, ਆਖਦੇ ਐ ਇਹ ਗੂੰਗਾ ਬੌਲਾ ਹੈ।
ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਬਾਈ?
ਬਸ ਜੀ ਉਹਦੇ ਜਿਹੜੇ ਧਰਮ ਪਤਨੀ ਜੀ ਨੇ ਉਹ ਆਪਣੀ ਸਿਲਾਈ ਕਰਦੇ ਨੇ, ਕੱਪੜੇ ਸਿਲਾਈ ਕਰਦੇ ਨੇ।
ਹੂੰ, ਕੱਪੜੇ ਸਿਲਾਈ ਕਰਕੇ ਘਰ ਦਾ ਗੁਜ਼ਾਰਾ ਚੱਲਦਾ ਬਾਈ, ਸ਼ੌਂਕ ਲਈ ਪਹਿਲਵਾਨੀ ਕਰਦਾ ਹੈ ਨਾ।
ਹਾਂ ਜੀ, ਹਾਂ ਜੀ।
ਘਰ ਵਾਲੀ ਉਹ ਵੀ ਅੰਗਹੀਣ, ਸੂਟ ਸਿਉਂ ਸਿਉਂ ਖਵਾ ਰਹੀ ਹੈ ਘਰ ਵਾਲੇ ਨੂੰ ਖੁਰਾਕ ਤੇ ਤੋਰਦੀ ਹੈ ਘਰ ਦਾ ਗੁਜ਼ਾਰਾ। ਸਾਡਾ ਕੰਮ ਹੈ ਤੁਹਾਨੂੰ ਦਿਖਾਉਣਾ ਤੇ ਤੁਹਾਡਾ ਕੰਮ ਹੈ ਵੀਡੀਓ ਸ਼ੇਅਰ ਕਰਕੇ ਇਸ ਵੀਰ ਦੀ ਹੌਸਲਾ ਅਫਜ਼ਾਈ ਕਰਨਾ।
ਇਹ ਤਸਵੀਰਾਂ ਨੇ ਨਾਭੇ ਕੋਲ ਹੈ। ਇਹ ਵੀਰ ਗੁੰਗਾ ਹੈ ਤੇ ਨਾਲੇ ਬੌਲਾ, ਸੁਣ ਨਹੀਂ ਸਕਦਾ ਪਰ ਸਰੀਰ ਦੇਖੋਗੇ ਬਹੁਤ ਮਿਹਨਤ ਕਰਦਾ ਹੈ। ਪਰਿਵਾਰ ਦੇ ਆਰਥਿਕ ਹਾਲਾਤ ਨੇ ਉਹ ਵੀ ਸਹੀ ਨਹੀਂ ਹੈਗੇ ਤੇ ਵੀ ਗੁੰਗਾ ਵੀ ਹੈ, ਬੌਲਾ ਵੀ ਹੈ ਤੇ ਇਹਨਾਂ ਦੀ ਧਰਮ ਪਤਨੀ ਨੇ ਉਹ ਵੀ ਚੱਲ ਫਿਰ ਨਹੀਂ ਸਕਦੇ ਤੇ ਸਰੀਰ ਨੂੰ ਬਹੁਤ ਪਿਆਰ ਕਰਦਾ ਬਾਈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤੇ ਕਿਵੇਂ ਮਿਹਨਤ ਲਾ ਰਿਹਾ। ਕਿਆ ਬਾਤ। ਇਹ ਵੱਡੇ ਭਾਈ ਸਾਹਿਬ ਹੋਰਾਂ ਨੇ। ਬਾਈ ਜੀ ਆਪਣਾ ਨਾਮ ਕੀ ਹੈ?
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ, ਪਿੰਡ ਕਕਰਾਲਾ ਇਹਨਾਂ ਦਾ। ਇਹ ਵੱਡੇ ਭਾਈ ਸਾਹਿਬ ਨੇ, ਇਹ ਇਹਨਾਂ ਦੇ ਪਤਨੀ ਨੇ ਬਾਈ ਹੋਰਾਂ ਦੇ। ਤੇ ਹੌਸਲਾ ਪਰਿਵਾਰ ਦਾ ਤੇ ਹੌਸਲਾ ਅਫਜ਼ਾਈ ਪਰਿਵਾਰ ਵੱਲੋਂ ਬਹੁਤ ਸਾਰੀ ਮਿਲਦੀ ਹੈ ਬਾਈ ਹੋਰਾਂ ਨੂੰ। ਬਾਈ ਜੀ ਮੈਨੂੰ ਇਹ ਗੱਲ ਦੱਸੋ ਕਿ ਬਾਈ ਦਾ ਜਨੂਨ ਕਿਵੇਂ ਪਿਆ ਕਿ ਇੱਕ ਯਾਰ ਬਾਡੀ ਬਿਲਡਰ ਬਣਨਾ ਮੈਂ ਤਾਂ, ਕਿਉਂਕਿ ਬਾਈ ਹੋਰਾਂ ਤੋਂ ਤਾਂ ਮੈਂ ਪੁੱਛ ਨਹੀਂ ਸਕਦਾ, ਤੇ ਤੁਸੀਂ ਦੱਸਿਓ ਇਹ ਗੱਲ।
ਬਸ ਜੀ ਜਦ ਸੋਲਾਂ ਸਤਾਰਾਂ ਸਾਲ ਦਾ ਸੀਗਾ ਇਹ, ਜਦ ਇਹ ਇੱਕ ਦਰਖਤ ਨੂੰ ਵੱਢ ਕੇ ਵੱਡਾ ਸਾਰਾ ਮੁੱਛ ਜਿਹਾ ਲੈ ਲੈਂਦੇ ਸੀਗੇ, ਉਹਨੂੰ ਚੱਕ ਚੱਕ ਕੇ ਐ ਬੋਡੀ ਬਣਾਈ ਜਾਂਦਾ ਸੀ।
ਹਾਂ ਹਾਂ, ਅੱਛਾ
ਤੇ ਸਾਨੂੰ ਵੀ ਲੱਗਿਆ ਵੀ ਇਹਨੂੰ ਸ਼ੌਂਕ ਹੋ ਗਿਆ।
ਅੱਛਾ, ਹਾਂ।
ਤੇ ਉਸ ਤੋਂ ਬਾਅਦ ਇਹ ਕਰਦਾ ਗਿਆ ਕਰਦਾ ਗਿਆ, ਮਤਲਬ ਅੱਜ ਇਹਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਜੀ, ਇੱਕ ਦਿਨ ਵੀ ਇਹਨੇ ਵਾਂਝਾ ਨਹੀਂ ਕਰਿਆ।
ਇਹ ਬਾਈ ਜਿੰਮ ਕਿੰਨੇ ਸਮਾਂ ਲਾਉਂਦਾ, ਕਿੰਨਾ ਟਾਈਮ ਲਾਉਂਦਾ ਜਿੰਮ 'ਚ?
ਦੋ ਤਿੰਨ ਘੰਟੇ ਲਾਉਂਦਾ ਜੀ ਜਿੰਮ ਦੇ।
ਦੋ ਤਿੰਨ ਘੰਟੇ।
ਹਾਂਜੀ।
ਤੇ ਅੱਜ ਪੰਦਰਾਂ ਸੋਲਾਂ ਸੌ ਸਤਾਰਾਂ ਸਾਲ ਹੋ ਗਏ ਇਹਨੂੰ ਡੇਲੀ ਜਿੰਮ ਕਰਦੇ ਨੂੰ, ਕਦੇ ਇੱਕ ਦਿਨ ਦਾ ਵਾਂਝਾ ਨਹੀਂ ਕਰਿਆ ਜੀ ਇਹਨੇ।
ਅੱਛਾ।
ਹਾਂ ਜੀ, ਪੂਰੀ ਲਗਨ ਤੇ ਮਿਹਨਤ ਨਾਲ ਕਰਦਾ ਜੀ ਇਹ। ਤੇ ਇਹ ਕਹਿੰਦਾ ਵੀ ਮੈਂ ਆਪਣੇ ਏਰੀਏ ਤੇ ਆਪਣੇ ਨਾਭੇ ਦਾ, ਆਪਣੇ ਕਕਰਾਲੇ ਦਾ, ਪੂਰੇ ਪੰਜਾਬ ਦਾ ਨਾਮ ਰੋਸ਼ਨ ਹੋਵੇ ਤੇ ਜਿਹਦੇ ਵਿੱਚ ਮੈਨੂੰ ਪਿਆਰ ਮਿਲਦਾ ਰਹੇ ਬਸ।
ਅੱਛਾ, ਪੰਜਾਬ ਦਾ। ਹਾਂ। ਅੱਛਾ, ਤੇ ਬਾਈ ਬਾਈ ਕੰਮ ਕੀ ਕਰਦਾ?
ਕੰਮ ਤਾਂ ਜੀ ਬਸ ਇਹੀ ਆਪਦੀ ਬੋਡੀ ਬਿਲਡਰ ਤੇ ਲੱਗਿਆ ਹੋਇਆ ਜੀ।
ਅੱਛਾ, ਤੇ ਕੋਈ ਇਹ ਗੱਲ ਮੈਨੂੰ ਜ਼ਰੂਰ ਦੱਸੋ ਕਿ ਕੋਈ ਬਾਈ ਨੂੰ ਕੰਮ ਤੇ ਰੱਖਦਾ ਨਹੀਂ?
ਹਾਂ ਜੀ। ਬਾਈ ਇੱਕ ਤਾਂ ਜੀ ਇਹਨੂੰ ਸੁਣਦਾ ਨਹੀਂ, ਬੋਲ ਨਹੀਂ ਸਕਦਾ, ਇਸ ਕਰਕੇ ਦਿੱਕਤ ਆਉਂਦੀ ਹੈ ਜੀ।
ਹਾਂ। ਅੱਛਾ।
ਸੋ ਇਸ ਕਰਕੇ ਇਹਨੂੰ ਕੋਈ ਕੰਮ ਤੇ ਰੱਖਦਾ ਨਹੀਂ ਜੀ।
ਅੱਛਾ,
ਹਾਂ ਜੀ, ਇਸ ਕਰਕੇ ਵੀ ਇਹ ਬਸ ਆਪਦੀ ਬੋਡੀ ਦੀ ਰਹਿੰਦਾ ਵੀ
ਫਿਰ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਬਾਈ?
ਬਸ ਜੀ। ਉਹਦੇ ਜਿਹੜੇ ਧਰਮ ਪਤਨੀ ਜੀ ਨੇ, ਉਹ ਆਪਣੀ ਸਿਲਾਈ ਕਰਦੇ ਨੇ, ਕੱਪੜੇ ਸਿਲਾਈ ਕਰਦੇ ਨੇ।
ਹੂੰ। ਕੱਪੜੇ ਸਿਲਾਈ ਕਰਕੇ ਘਰ ਦਾ ਗੁਜ਼ਾਰਾ ਚੱਲਦਾ ਬਾਈ, ਸ਼ੌਂਕ ਲਈ ਪਹਿਲਵਾਨੀ ਕਰਦਾ ਹੈ ਨਾ।
ਹਾਂ ਜੀ, ਹਾਂ ਜੀ, ਸ਼ੌਂਕ ਲਈ ਕਰਦਾ ਜੀ।
ਤੇ ਲੱਗਦਾ ਕਿ ਪਹਿਲਵਾਨੀ ਨੇ ਢਿੱਡ ਭਰਤਾ ਜਾਂ ਉਹ ਲੋੜਾਂ ਪੂਰੀਆਂ ਕਰਤੀਆਂ ਬਾਈ ਦੀਆਂ?
ਫਿਲਹਾਲ ਹਜੇ ਉਹ ਲੋੜਾਂ ਤਾਂ ਨਹੀਂ ਪੂਰੀਆਂ ਹੋਈਆਂ ਜੀ, ਤੇ ਹਾਂ ਆਪਦਾ ਸ਼ੌਂਕ ਨਹੀਂ ਛੱਡਦਾ ਜੀ ਇਹ।
ਅੱਛਾ।
ਸ਼ੌਂਕ ਇਹਨੂੰ ਬੁਲੰਦ ਨੇ ਤੇ ਕਹਿੰਦਾ ਮੈਂ ਸ਼ੌਂਕ ਨਹੀਂ ਛੱਡੂੰਗਾ ਜਦ ਤੱਕ ਹੈਗਾ ਤੇ ਚੱਲਦਾ ਰਹੂਗਾ।
ਹੂੰ ਹੂੰ ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ ਹਾਂ।
ਬਹੁਤ ਜ਼ਿੰਦਾ ਦਿਲੀ ਇਨਸਾਨ ਹੈ ਵੀਰ, ਬਹੁਤ ਮਸਤ ਹੈ। ਤੇ ਆਹ ਦੇਖ ਲਓ ਟੈਟੂ, ਤੇ ਇੱਧਰ ਵੀ ਟੈਟੂ, ਇੱਧਰ ਵੀ ਟੈਟੂ, ਸਰੀਰ ਪੂਰਾ ਚੰਡ ਕੇ ਰੱਖਿਆ ਹੋਇਆ ਬਾਈ ਹੋਰਾਂ ਨੇ। ਮੈਨੂੰ ਭੈਣ ਹੋਰੀ ਦੱਸ ਰਹੀ ਸੀ ਕਿ ਪੰਜ ਤੋਂ ਛੇ ਘੰਟੇ ਬਾਈ ਜਿੰਮ ਦੇ ਵਿੱਚ ਜਾਂਦਾ ਹੈ ਤੇ ਜਨੂਨ ਬਹੁਤ ਹੈ। ਐਸੇ ਲੋਕਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਇਹੋ ਜਿਹੇ ਲੋਕ ਸਮਾਜ ਨੂੰ ਬਹੁਤ ਵੱਡੀ ਇੱਕ ਪੋਜ਼ਿਟਿਵਿਟੀ ਦਿੰਦੇ ਨੇ। ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰਿਓ ਤੇ ਜਿਹੜੇ ਲੋਕ ਵੀ ਬਾਈ ਹੋਰਾਂ ਦੀ ਮਦਦ ਜਾਂ ਮਿਲਣਾ ਚਾਹੁੰਦੇ, ਉਹਦਾ ਨੰਬਰ ਅਸੀਂ ਜ਼ਰੂਰ ਸਾਂਝਾ ਕਰ ਦਾਂਗੇ। ਬਾਈ ਹੋਰਾਂ ਨਾਲ ਗੱਲਬਾਤ ਕਰ ਕਰ ਸਕਦੇ ਹੋ ਤੁਸੀਂ। ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਪਰਿਵਾਰ ਹੈ। ਹਾਂ ਬਾਈ ਜੀ, ਸੋ ਇਹ ਬਾਈ ਹੈ ਯਾਰ ਗੁੰਗਾ ਹੈ, ਬੋਲਾ ਵੀ ਹੈ, ਕੰਨਾਂ ਤੋਂ ਸੁਣਦਾ ਵੀ ਹੈ ਨਹੀਂ, ਪਰ ਸਰੀਰ ਤੇ ਮਿਹਨਤ ਬਹੁਤ ਕਰਦਾ ਬਾਈ। ਪੰਜ ਤੋਂ ਨੌਂ ਘੰਟੇ ਹਰ ਰੋਜ਼ ਜਿੰਮ ਦੇ ਵਿੱਚ ਵਰਕ ਕਰਦਾ, ਘਰ ਦੇ ਵਿੱਚ ਹੀ, ਬਿਨਾਂ ਕਿਸੇ ਜਿੰਮ ਤੋਂ। ਤੇ ਬੁਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੂੰ ਬਾਈ, ਹਾਂ ਬਾਈ ਕਹਿ ਰਹੇ ਹੈ ਕਿ ਇਨਾਮ ਬਹੁਤ ਮਿਲੇ ਹੈ ਪਰ ਕੋਈ ਪੈਸਾ ਕੋਈ ਨਹੀਂ ਮਿਲਿਆ। ਰੋਣਾ ਰੋਣਾ ਆਉਂਦਾ? ਹਾਂ, ਤੇ ਬਾਈ ਕਹਿ ਰਿਹਾ ਹੈ ਇਨਾਮ ਬਹੁਤ ਨੇ ਮੇਰੇ ਕੋਲੇ, ਖਾਣ ਨੂੰ ਰੋਟੀ ਨਹੀਂ, ਖੁਰਾਕ ਖੁਰਾਕ ਪੂਰੀ ਹੋ ਜਾਂਦੀ ਹੈ? ਹਾਂ, ਹੈ ਨਹੀਂ ਪਏ।
ਕਹਿੰਦਾ ਦਾਰੂ ਨਹੀਂ ਪੀਂਦਾ, ਕੋਈ ਬੀੜੀ ਨਹੀਂ ਪੀਂਦਾ, ਕੋਈ ਨਸ਼ਾ ਨਹੀਂ ਕਰਦਾ, ਆਪਣੇ ਸਰੀਰ ਦੇ ਉੱਤੇ ਕੰਮ ਕਰਦਾ ਬਾਈ। ਬਹੁਤ ਮਿਹਨਤ ਕੀਤੀ ਹੋਈ ਹੈ। ਕੱਲਾ ਅਪੀਲ ਕਰ ਰਿਹਾ ਕਿ ਯਾਰ ਕੋਈ ਲੋੜਵੰਦ ਦੀ ਮਦਦ ਹੋ ਸਕੇ। ਬਹੁਤ ਲੋਕਾਂ ਦੀ ਮਦਦ ਕਰਦੇ ਹੋ। ਤੇ ਪਰਿਵਾਰ ਦੇ ਹੋਰ ਵੀ ਹਾਲਾਤ ਦਿਖਾਵਾਂਗੇ। ਕੱਲਾ ਕੱਲਾ ਕੱਟ ਦੇਖੋ ਸਰੀਰ ਦੇ ਉੱਤੇ, ਮਿਹਨਤ ਹੈ ਮੁੰਡੇ ਦੀ ਚਮਕਦੀ। ਆ ਦੇਖੋ ਕੱਲਾ ਕੱਲਾ ਸਰੀਰ ਦਾ ਕੱਟ। ਤੇ ਐਸੇ ਲੋਕ ਵੀ ਹੈਗੇ ਨੇ।
ਸਾਡਾ ਕੰਮ ਹੈ ਤੁਹਾਨੂੰ ਦਿਖਾਉਣਾ ਤੇ ਤੁਹਾਡਾ ਕੰਮ ਹੈ ਵੀਡੀਓ ਸ਼ੇਅਰ ਕਰਕੇ ਇਸ ਵੀਰ ਦੀ ਹੌਸਲਾ ਅਫਜ਼ਾਈ ਕਰਨਾ।